ਮੇਰੀ ਮਾਂ ਦੀ ਅੱਖ ਦੀ ਤੱਕਣੀ ਜਿਹੜੀ ਸੀ ਨਾ, ਉਹ ਅੱਜ ਵੀ ਮੈਨੂੰ ਯਾਦ ਆ, ਬੜੀ ਭਿਅੰਕਰ ਸੀ। ਉਹ ਬੋਲਦੇ ਬਹੁਤ ਘੱਟ,
ਅੱਖਾਂ 'ਚ ਹੀ ਸਮਝਾ ਜਾਂਦੇ ਆ।
ਅੱਖ ਨਾਲ ਉਹਨਾਂ ਨੇ। ਮੈਨੂੰ ਇੱਕ ਗੱਲ ਵੀ ਯਾਦ ਹੈ ਕਿ ਬੀਜੀ ਕਹਿੰਦੇ, ਜਦੋਂ ਮੇਰੇ ਕੋਲ ਜਨਾਨੀਆਂ ਬੈਠੀਆਂ ਹੋਣ ਨਾ ਆ ਕੇ, ਤੇ ਕੁੜੀਆਂ ਨਹੀਂ ਬਹਿੰਦੀਆਂ ਹੁੰਦੀਆਂ। ਹੁਣ ਉਹ ਦਿਮਾਗ 'ਚ ਕੀੜਾ ਵੜ ਗਿਆ ਵੀ ਕੁੜੀਆਂ ਕਿਉਂ ਨਹੀਂ ਬਹਿੰਦੀਆਂ, ਕੀ ਗੱਲਾਂ ਕਰਦੀਆਂ ਇਹ ਜਿਹੜੀਆਂ ਮੇਰੇ ਸੁਣਨ ਵਾਲੀਆਂ ਨਹੀਂ ਗੀਆਂ, ਵੀ ਮੈਂ ਤਾਂ ਸੁਣਨੀਆਂ ਨੇ। ਕੱਟ ਸ਼ਾਰਟ ਕਰਦੀ ਹਾਂ ਕਿ ਮੈਂ ਨਹੀਂ ਹਟੀ, ਮੈਂ ਬਹਿ ਗਈ। ਬੀਜੀ ਨੇ ਇੱਕ ਵਾਰ ਅੱਖ ਨਾਲ ਇਸ਼ਾਰਾ ਕੀਤਾ, ਆਪਾਂ ਦੂਜੇ ਪਾਸੇ ਮੂੰਹ ਕਰ ਲਿਆ। ਦੂਜੀ ਵਾਰ ਇਸ਼ਾਰਾ ਕੀਤਾ, ਫਿਰ ਇਗਨੋਰ ਕੀਤਾ। ਬੀਜੀ ਚੁੱਪ ਕਰਕੇ ਅੰਦਰ ਗਏ, ਮੈਨੂੰ ਹਾਕ ਮਾਰੀ, ਥੱਪੜ ਰਸੀਦ ਕੀਤਾ ਤੇ ਬੀਜੀ ਬਾਹਰ।
ਪਹਿਲਾਂ ਘੂਰੀ ਜਿਹੜੀ ਵੱਟੀ ਸੀ ਤੁਸੀਂ ਮੰਨੀ ਨਹੀਂ, ਫਿਰ ਥੱਪੜ ਪੈ ਗਿਆ।
ਔਰ ਉਹ ਥੱਪੜ ਅੱਜ ਵੀ ਮੇਰੀ ਗੱਲ੍ਹ ਚਿਲੂ ਚਿਲੂ ਕਰਦੀ ਹੈ।